ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਦਾਸ ਜੀ ਬਨਾਰਸ ਦੇ ਰਹਿਣ ਵਾਲੇ ਸਨ, ਜੋ ਹਿੰਦੂ ਵਿਚਾਰਧਾਰਾ ਦੇ ਲੋਕਾਂ ਦਾ ਗੜ੍ਹ ਸੀ। ਹਿੰਦੂ ਧਰਮ ਦੀ ਮਾਨਤਾ ਦੇ ਅਨੁਸਾਰ ਪ੍ਰਾਣੀ ਦੇ ਚਲਾਣਾ ਕਰਨ ਤੋਂ ਬਾਅਦ ਪਰਿਵਾਰ ਵਾਲੇ ਉਸ ਦੇ ਨਿਮਿਤ ਸ਼ਰਾਧ ਕਰਵਾਉਂਦੇ ਸਨ। ਉਹਨਾਂ ਨੂੰ ਸਮਝਾਉਣ ਵਾਸਤੇ ਭਗਤ ਕਬੀਰ ਦਾਸ ਜੀ ਨੇ ਸ਼ਬਦ ਉਚਾਰਨ ਕੀਤਾ, ਜੀਵਤ ਪਿਤਰ ਨ ਮਾਨੇ ਕੋ ਮੋਏ ਸ਼ਰਾਧ ਕਰਾਹੀ। ਜਿਉਂਦੇ ਜੀ ਮਾਂ-ਬਾਪ ਦਾ ਕੋਈ ਮਾਨ ਸਨਮਾਨ, ਸੇਵਾ ਸੰਭਾਲ ਅਤੇ ਆਦਰ ਸਤਿਕਾਰ ਨਹੀਂ ਕਰਦੇ। ਮੋਏ ਸ਼ਰਾਧ ਕਰਾਹੀ, ਮੋਇਆਂ ਪਿੱਛੋਂ ਸ਼ਰਾਧ ਕਰਾਉਂਦੇ ਹੋ। ਸ਼ਰਾਧ ਦਾ ਮਤਲਬ ਹੈ ਸ਼ਰਧਾ ਨਾਲ ਕੀਤਾ ਗਿਆ ਦਾਨ ਪੁੰਨ, ਜੋ ਪਿੱਤਰਾਂ ਦੀ ਆਤਮਾ ਦੀ ਮੁਕਤੀ ਵਾਸਤੇ ਭੋਜਨ, ਬਸਤਰ, ਧਨ ਆਦਿ ਦੇ ਰੂਪ ਵਿੱਚ ਬਾਹਮਣਾਂ ਨੂੰ ਦਿੱਤਾ ਜਾਂਦਾ ਹੈ, ਤਾਂ ਕਿ ਉਹਨਾਂ ਦੀ ਆਤਮਾ ਜੂਨਾਂ ਦੇ ਵਿੱਚ ਨਾ ਭਟਕੇ। ਆਤਮਾ ਦਾ ਭੋਜਨ ਤਾਂ ਭਜਨ ਹੈ। ਸਾਲਾਂ ਪਹਿਲੋਂ ਵਿਛੜ ਗਈ ਆਤਮਾ ਨੂੰ ਖੀਰ ਮਾਲਪੂੜੇ ਖਵਾ ਰਹੇ ਹੋ। ਪਿਤਰ ਵੀ ਬਪੁਰੇ ਕਹੂੰ ਕਿਉ ਪਾਵੋ, ਕਊਆ ਕੂਕਰ ਖਾਹੀ। ਬਾਹਮਣਾਂ ਦੇ ਪੇਟ ਵਿੱਚ ਗਿਆ ਹੋਇਆ ਭੋਜਨ ਪਿੱਤਰਾਂ ਤੱਕ ਭਲਾ ਕਿਵੇਂ ਪਹੁੰਚੇਗਾ? ਬਾਹਮਣ ਵੀ ਭਲਾ ਕਿੰਨਾ ਕੁ ਖਾ ਲੈਣਗੇ? ਉਹ ਭੋਜਨ ਕੌਵੇ ਅਤੇ ਕੁੱਤੇ ਹੀ ਖਾਂਦੇ ਹਨ। ਜਿਉਂਦੇ ਜੀ ਤਾਂ ਪਿੱਤਰ ਭੁੱਖ, ਨੰਗ, ਰੋਗ ਅਤੇ ਨਿਰਾਦਰ ਦਾ ਜੀਵਨ ਬਤੀਤ ਕਰਦੇ ਰਹੇ ਹਨ। ਗੁਰੂ ਅਮਰਦਾਸ ਜੀ ਸਾਨੂੰ ਬਾਣੀ ਰਾਹੀਂ ਸਮਝਾਉਂਦੇ ਹਨ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਉ। ਜਦੋਂ ਪ੍ਰਾਣੀ ਚਲਾਨਾ ਕਰ ਜਾਵੇ ਤਾਂ ਉਸ ਦੀ ਆਤਮਾ ਲਈ ਗੁਰਬਾਣੀ ਦੀ ਕਥਾ, ਕੀਰਤਨ ਅਤੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰੋ, ਜੋ ਉਸ ਜੀਵ ਦੇ ਸਹਾਈ ਹੋਵੇਗੀ। ਭਗਤ ਕਬੀਰ ਦਾਸ ਜੀ ਵੀ ਸਾਨੂੰ ਇਹੀ ਸਮਝਾ ਰਹੇ ਹਨ ਕਿ ਆਪਣੇ ਬਜ਼ੁਰਗ ਮਾਤਾ ਪਿਤਾ ਦੀ ਜਿਉਂਦਿਆਂ ਜੀ ਸੇਵਾ ਕਰੋ, ਮਾਨ ਸਤਿਕਾਰ ਕਰੋ। ਤੁਹਾਡੇ ਕੀਤੇ ਇਹਨਾਂ ਅੱਛੇ ਕਰਮਾਂ ਦੇ ਨਾਲ ਬਜ਼ੁਰਗਾਂ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ ਤੇ ਤੁਹਾਨੂੰ ਸ਼ੁਭ ਕਰਮਾਂ ਦੇ ਫਲਾਂ ਦੀ ਪ੍ਰਾਪਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।